ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਫਸਲ ਦੇ ਵਿੱਚ ਪਹਿਲਾ ਪਾਣੀ ਲਾਉਣ ਤੋਂ ਬਾਅਦ ਅਕਸਰ ਕਣਕ ਦੀ ਫਸਲ ਪੀਲੀ ਪੈ ਜਾਂਦੀ ਹੈ ਅਤੇ ਪਾਣੀ ਲਾਉਣ ਤੋਂ ਬਾਅਦ ਆਪਾਂ ਨਦੀਨ ਨਾਸ਼ਕ ਵੀ ਵਰਤਦੇ ਹਾਂ, ਜਿਸ ਨਾਲ ਡਬਲ ਇਫੈਕਟ ਹੁੰਦਾ, ਕਣਕ ਹੋਰ ਵੀ ਦਬ ਜਾਂਦੀ ਹੈ, ਕਣਕ ਪੀਲੀ ਪੈ ਜਾਂਦੀ ਹੈ। ਅੱਜ ਕੱਲ੍ਹ ਕਣਕ ਦੇ ਵਿੱਚ ਮੈਟਰੀਬਿਊਜਨ ਦਵਾਈ ਦੀ ਵਰਤੋਂ ਕਿਸਾਨਾਂ ਦੇ ਵੱਲੋਂ ਵੱਡੀ ਪੱਧਰ ਤੇ ਕੀਤੀ ਜਾਂਦੀ ਹੈ, ਜਿਸ ਨਾਲ ਕਣਕ ਦੀ ਫਸਲ ਨੂੰ ਕਾਫੀ ਧੱਕਾ ਲੱਗਦਾ ਹੈ, ਕਣਕ ਦਬ ਜਾਂਦੀ ਹੈ। ਕਈ ਥਾਈਂ ਤਾਂ ਕਣਕ ਦਾ ਕਾਫੀ ਜ਼ਿਆਦਾ ਨੁਕਸਾਨ ਵੀ ਹੋ ਜਾਂਦਾ। ਇਸ ਵੀਡੀਓ ਦੇ ਵਿੱਚ ਆਪਾਂ ਪਾਣੀ ਕਾਰਨ ਪੀਲੀ ਹੋਈ ਕਣਕ ਅਤੇ ਦਵਾਈ ਕਰਕੇ ਦਬੀ ਹੋਈ ਕਣਕ ਨੂੰ ਠੀਕ ਕਰਨ ਦੇ ਲਈ ਇੱਕ ਨੁਕਤਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਹਨੂੰ ਵਰਤ ਕੇ ਤੁਹਾਡੀ ਕਣਕ ਦੀ ਫਸਲ ਜਿਹੜੀ ਬਿਲਕੁਲ ਹਰੀ ਭਰੀ ਹੋ ਜਾਊਗੀ ਅਤੇ ਕਣਕ ਪੂਰਾ ਫਟਾਰਾ ਕਰੂਗੀ, ਵੱਧ ਤੋਂ ਵੱਧ ਟਿਲਰਿੰਗ ਕਰੂਗੀ। ਇਹ ਖਰਚੇ ਦਾ ਕੰਮ ਨਹੀਂ, ਥੋੜਾ ਮਿਹਨਤ ਵਾਲਾ ਕੰਮ ਜ਼ਰੂਰ ਹੈ। ਜ਼ਿਮੀਂਦਾਰ ਕਾਫੀ ਪੱਧਰ ਦੇ ਉੱਤੇ ਇਹਨੂੰ ਅਪਣਾ ਵੀ ਰਹੇ ਨੇ। ਇਸ ਨੁਕਤੇ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਵਰਤਣੀਆਂ ਨੇ, ਕਿੰਨੀ ਮਾਤਰਾ ਦੇ ਵਿੱਚ ਵਰਤਣੀਆਂ ਨੇ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜੋ ਕੋਈ ਕਿਸਾਨ ਚੈਨਲ ਦੇ ਉੱਤੇ ਨਵੇਂ ਆਏ ਨੇ, ਪਹਿਲੀ ਵਾਰ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਇਸ ਚੈਨਲ ਦੇ ਉੱਤੇ ਆਪਾਂ ਖੇਤੀ ਅਤੇ ਡੇਅਰੀ ਫਾਰਮ ਦੇ ਨਾਲ ਸੰਬੰਧਿਤ ਜਾਣਕਾਰੀ ਕਿਸਾਨਾਂ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਨਵੀਂ ਵੀਡੀਓ ਦੀ ਜਾਣਕਾਰੀ ਜਾਂ ਨੋਟੀਫਿਕੇਸ਼ਨ ਦੇ ਲਈ ਬੈਲ ਵਾਲਾ ਆਈਕਨ ਜਿਹੜਾ ਉਹਨੂੰ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀ ਕੋਈ ਵੀ ਨਵੀਂ ਵੀਡੀਓ ਹੈ ਉਹਦੀ ਜਾਣਕਾਰੀ ਤੁਹਾਨੂੰ ਤੁਹਾਨੂੰ ਮਿਲਦੀ ਰਹੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਦੋਸਤੋ, ਪਹਿਲਾ ਪਾਣੀ ਲਾਉਣ ਤੋਂ ਬਾਅਦ ਡਾਕਰ ਜਾਂ ਭਾਰੇ ਖੇਤਾਂ ਦੇ ਵਿੱਚ ਜਿਹੜੀ ਕਣਕ ਅਕਸਰ ਪੀਲੀ ਹੋ ਜਾਂਦੀ ਹੈ, ਕਿਉਂਕਿ ਕਣਕ ਪਾਣੀ ਲੱਗਣ ਕਾਰਨ ਆਕਸੀਜਨ ਜਿਹੜੀ ਫਸਲ ਦੇ ਵਿੱਚ ਜੜ੍ਹਾਂ ਤੱਕ ਨਹੀਂ ਪਹੁੰਚ ਪਾਉਂਦੀ, ਜਿਸ ਕਰਕੇ ਆਕਸੀਜਨ ਦੀ ਘਾਟ ਦੇ ਵਿੱਚ ਬੂਟਾ ਜ਼ਮੀਨ ਵਿੱਚੋਂ ਖੁਰਾਕੀ ਤੱਤ ਲੈਣ ਵਿੱਚ ਅਸਮਰਥ ਹੋ ਜਾਂਦਾ। ਭਾਵੇਂ ਜ਼ਮੀਨ ਦੇ ਵਿੱਚ ਇਹ ਸਾਰੀਆਂ ਖਾਦਾਂ ਆਪਾਂ ਪਾਈਆਂ ਹੋਣ, ਪਰ ਜੜ੍ਹਾਂ ਦੇ ਰਾਹੀਂ ਬੂਟਾ ਇਹਨਾਂ ਖਾਦਾਂ ਨੂੰ ਨਹੀਂ ਲੈ ਸਕਦਾ, ਇਸ ਕਰਕੇ ਬੂਟਾ ਆਪਣਾ ਪੀਲਾ ਹੋ ਜਾਂਦਾ। ਤੇ ਪਾਣੀ ਲਗਾਉਣ ਤੋਂ ਬਾਅਦ ਆਪਾਂ ਨਦੀਨ ਨਾਸ਼ਕ ਦੀ ਵਰਤੋਂ ਵੀ ਕਰਦੇ ਹਾਂ, ਤਾਂ ਨਦੀਨ ਨਾਸ਼ਕ ਨਾਲ ਵੀ ਜਿਹੜੀ ਫਸਲ ਆਪਣੀ ਪੀਲੀ ਹੋ ਜਾਂਦੀ ਆ। ਕਈ ਥਾਈਂ ਕਿਸਾਨਾਂ ਵੱਲੋਂ ਵੱਡੀ ਪੱਧਰ ਦੇ ਉੱਤੇ ਮੈਟਰੀਬਿਊਜਨ ਦਵਾਈ ਨਦੀਨ ਨਾਸ਼ਕ ਦੇ ਤੌਰ ਤੇ ਵਰਤੀ ਜਾਂਦੀ ਆ। ਅੱਜ ਕੱਲ੍ਹ ਕਿਸਾਨ ਯੂਰੀਆ ਦੇ ਵਿੱਚ ਮੈਟਰੀਬਿਊਜਨ ਕਾਫੀ ਵੱਧ ਮਾਤਰਾ ਦੇ ਵਿੱਚ ਰਲਾ ਕੇ ਵਰਤ ਰਹੇ ਨੇ। ਕਈ ਥਾਈਂ ਕਿਸਾਨ ਚਾਰ ਸੌ ਤੋਂ ਲੈ ਕੇ ਪੰਜ ਸੌ ਗ੍ਰਾਮ ਤੱਕ ਵੀ ਮੈਟਰੀਬਿਊਜਨ ਖੇਤ ਦੇ ਵਿੱਚ ਪਾ ਰਹੇ ਨੇ, ਜਿਸ ਨਾਲ ਕਣਕ ਦੀ ਫਸਲ ਨੂੰ ਕਾਫੀ ਧੱਕਾ ਲੱਗਦਾ ਹੈ। ਇੱਕ ਤਾਂ ਪਾਣੀ ਦੇ ਪ੍ਰਭਾਵ ਕਰਕੇ ਫਸਲ ਪੀਲੀ ਹੋ ਜਾਂਦੀ ਹੈ, ਉੱਪਰੋਂ ਨਦੀਨ ਨਾਸ਼ਕ ਦਵਾਈ ਪਾਉਣ ਨਾਲ ਕਣਕ ਦੀ ਫਸਲ ਆਪਣੀ ਦੱਬ ਜਾਂਦੀ ਹੈ, ਰੁਕ ਜਾਂਦੀ ਹੈ। ਮੈਟਰੀਬਿਊਜਨ ਦਵਾਈ ਜ਼ਿਆਦਾ ਮਾਤਰਾ ਦੇ ਵਿੱਚ ਵਰਤਣ ਨਾਲ ਜਿਹੜਾ ਬੂਟਾ ਜ਼ਮੀਨ ਦੇ ਵਿੱਚੋਂ ਮੈਗਨੀਜ਼ ਅਤੇ ਜ਼ਿੰਕ ਆਦਿ ਤੱਤਾਂ ਦੀ ਵਰਤੋਂ ਕਰਨ ਦੇ ਵਿੱਚ ਅਸਮਰਥ ਹੋ ਜਾਂਦਾ, ਜਿਸ ਨਾਲ ਕਣਕ ਦੀ ਫਸਲ ਦੇ ਵਿੱਚ ਮੈਗਨੀਜ਼ ਅਤੇ ਜ਼ਿੰਕ ਤੱਤ ਦੀ ਘਾਟ ਦਿਖਾਈ ਦਿੰਦੀ ਹੈ। ਇਸ ਲਈ ਕਣਕ ਦੀ ਫਸਲ ਨੂੰ ਪਹਿਲਾ ਪਾਣੀ ਲਗਾਉਣ ਤੋਂ ਤੀਹ ਪੈਂਤੀ ਦਿਨ ਬਾਅਦ ਕਣਕ ਵਿੱਚ ਇੱਕ ਸਪਰੇਅ ਇਹਨਾਂ ਤੱਤਾਂ ਵਾਲੀ ਜ਼ਰੂਰ ਕਰ ਦੇਣੀ ਚਾਹੀਦੀ ਹੈ, ਕਿਉਂਕਿ ਬੂਟਾ ਜ਼ਮੀਨ ਦੇ ਵਿੱਚੋਂ ਇਸ ਵੇਲੇ ਜ਼ਿਆਦਾਤਰ ਤੱਤ ਲੈਣ ਦੇ ਵਿੱਚ ਅਸਮਰਥ ਹੁੰਦਾ। ਜਿਵੇਂ ਜਿਵੇਂ ਫਸਲ ਦੇ ਵਿੱਚ ਨਮੀ ਘਟਦੀ ਜਾਊਗੀ, ਜ਼ਮੀਨ ਆਪਣੀ ਬੱਤਰ ਆਉਂਦੀ ਜਾਂਦੀ ਆ ਅਤੇ ਜ਼ਮੀਨ ਦੇ ਵਿੱਚ ਜਿਹੜੀ ਆਕਸੀਜਨ ਦੀ ਮਾਤਰਾ ਵਧਣ ਲੱਗਦੀ ਹੈ, ਤਾਂ ਬੂਟਾ ਜ਼ਮੀਨ ਦੇ ਵਿੱਚੋਂ ਵੀ ਤੱਤ ਵਰਤਣੇ ਸ਼ੁਰੂ ਕਰ ਦਿੰਦਾ। ਭਾਰੀਆਂ ਜ਼ਮੀਨਾਂ ਦੇ ਵਿੱਚ ਕਈ ਵਾਰੀ ਪਾਣੀ ਜ਼ਿਆਦਾ ਖੜ੍ਹਨ ਨਾਲ, ਜ਼ਿਆਦਾ ਲੱਗਣ ਦੇ ਨਾਲ ਬੱਤਰ ਲੇਟ ਹੋ ਜਾਂਦੀ ਆ ਅਤੇ ਬੂਟੇ ਨੂੰ ਖੁਰਾਕ ਦੀ ਜਿਹੜੀ ਜ਼ਰੂਰਤ ਉਸ ਵੇਲੇ ਕਾਫੀ ਹੁੰਦੀ ਆ, ਜਦੋਂ ਉਹ ਜੜ੍ਹਾਂ ਦੇ ਰਾਹੀਂ ਪੂਰੀ ਨਹੀਂ ਹੁੰਦੀ ਤਾਂ ਖੁਰਾਕ ਆਪਾਂ ਨੂੰ ਪੱਤਿਆਂ ਦੇ ਰਾਹੀਂ ਦੇਣੀ ਹੁੰਦੀ ਆ। ਇਸ ਨਾਲ ਬੂਟਾ ਜਲਦੀ ਚੱਲ ਪੈਂਦਾ ਅਤੇ ਫਟਾਰਾ ਜਿਹੜਾ ਜਲਦੀ ਸ਼ੁਰੂ ਕਰ ਦਿੰਦਾ। ਉਸ ਤੋਂ ਬਾਅਦ ਜ਼ਮੀਨ ਦੇ ਵਿੱਚੋਂ ਵੀ ਬੱਤਰ ਜਿਹੜੀ ਠੀਕ ਆ ਜਾਂਦੀ ਆ, ਬੂਟਾ ਜ਼ਮੀਨ ਵਿੱਚੋਂ ਵੀ ਜੋ ਖੁਰਾਕ ਆਪਾਂ ਨੂੰ ਦਿੱਤੀ ਆ ਉਹ ਲੈਣੀ ਸ਼ੁਰੂ ਕਰ ਦਿੰਦੀ ਆ। ਤਾਂ ਦੋਵੇਂ ਪਾਸਿਆਂ ਦੇ ਉੱਤੋਂ ਐਕਸ਼ਨ ਸ਼ੁਰੂ ਹੋ ਜਾਂਦਾ ਤੇ ਬੂਟੇ ਦਾ ਜਿਹੜਾ ਫਟਾਰਾ ਬੜੀ ਤੇਜ਼ੀ ਨਾਲ ਸ਼ੁਰੂ ਹੋ ਜਾਂਦਾ। ਬਹੁਤ ਵਧੀਆ ਨਾਲ ਤਰੀਕੇ ਨਾਲ ਬੂਟੇ ਦਾ ਫਟਾਰਾ ਕਰਦਾ, ਬੂਟਾ ਦਿਨਾਂ ਦੇ ਵਿੱਚ ਹੀ ਹਰਾ ਭਰਾ ਹੋ ਜਾਂਦਾ। ਇਸ ਵੇਲੇ ਜ਼ਿਆਦਾਤਰ ਜ਼ਰੂਰਤ ਮੈਗਨੀਜ਼ ਸਲਫੇਟ ਅਤੇ ਜ਼ਿੰਕ ਸਲਫੇਟ ਦੇ ਨਾਲ ਨਾਲ ਨਾਈਟ੍ਰੋਜਨ ਵਾਲੀ ਖਾਦ ਦੀ ਲੋੜ ਹੁੰਦੀ ਆ। ਤਾਂ ਜੇਕਰ ਆਪਾਂ ਕਣਕ ਨੂੰ ਪੱਤਿਆਂ ਦੇ ਰਾਹੀਂ ਬੂਟੇ ਨੂੰ ਇਹ ਚੀਜ਼ਾਂ ਦਿੰਦੇ ਹਾਂ ਤਾਂ ਨਤੀਜੇ ਬਹੁਤ ਜਲਦੀ ਮਿਲਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਹੜੇ-ਕਿਹੜੇ ਤੱਤ ਆਪਾਂ ਕਿੰਨੀ ਮਾਤਰਾ ਦੇ ਵਿੱਚ ਵਰਤਣੇ ਨੇ, ਕਿੰਨੀ ਉਹਨਾਂ ਦੀ ਸਪਰੇਅ ਕਰਨੀ ਆ। ਸਭ ਤੋਂ ਪਹਿਲਾਂ ਇੱਕ ਕਿਲੋ ਮੈਗਨੀਜ਼ ਸਲਫੇਟ ਲੈਣਾ ਆ ਤੇ ਪੰਜ ਸੌ ਗ੍ਰਾਮ ਜ਼ਿੰਕ ਸਲਫੇਟ ਤੇਤੀ ਪਰਸੈਂਟ ਵਾਲਾ। ਜੇਕਰ ਤੇਤੀ ਪਰਸੈਂਟ ਵਾਲਾ ਨਹੀਂ ਮਿਲਦਾ ਤਾਂ ਇੱਕੀ ਪਰਸੈਂਟ ਵਾਲਾ ਲੈ ਸਕਦੇ ਆ, ਫਿਰ ਉਹਦੀ ਮਾਤਰਾ ਜਿਹੜੀ ਸੱਤ ਸੌ ਗ੍ਰਾਮ ਦੇ ਲਗਭਗ ਲੈਣੀ ਆ ਅਤੇ ਨਾਲ ਹੀ ਇਹਦੇ ਵਿੱਚ ਆਪਾਂ ਇੱਕ ਕਿਲੋ ਯੂਰੀਆ ਪਾਉਣਾ। ਤੇ ਇਹ ਸਾਰੇ ਕਾਸੇ ਦੀ ਜਿਹੜੀ ਇਹ ਡੋਜ਼ ਇੱਕ ਕਿੱਲੇ ਦੀ ਆ, ਇੱਕ ਏਕੜ ਦੇ ਵਾਸਤੇ ਆ। ਤੇ ਪਾਣੀ ਦੀ ਮਾਤਰਾ ਆਪਾਂ ਘੱਟ ਤੋਂ ਘੱਟ ਡੇਢ ਸੌ ਲੀਟਰ ਪਾਣੀ ਜ਼ਰੂਰ ਲਾਉਣਾ। ਜੇ ਆਪਾਂ ਡੇਢ ਸੌ ਲੀਟਰ ਪਾਣੀ ਨਹੀਂ ਲਾ ਸਕਦੇ, ਸੌ ਲੀਟਰ ਪਾਣੀ ਨਾਲ ਹੀ ਸਪਰੇਅ ਕਰ ਸਕਦੇ ਹਾਂ, ਤਾਂ ਫਿਰ ਮੈਗਨੀਜ਼ ਸਲਫੇਟ ਆਪਾਂ ਅੱਧਾ ਕਿਲੋ ਕਰ ਦਿਓ। ਜ਼ਿੰਕ ਸਲਫੇਟ ਜਿਹੜਾ ਤੇਤੀ ਪਰਸੈਂਟ ਵਾਲਾ ਉਹ ਚਾਰ ਸੌ ਗ੍ਰਾਮ ਕਰ ਦਿਓ। ਜੇ ਤੇਤੀ ਵਾਲਾ ਨਹੀਂ ਹੈਗਾ, ਇੱਕੀ ਪਰਸੈਂਟ ਵਾਲਾ ਆਪਾਂ ਵਰਤ ਰਹੇ ਹਾਂ, ਤਾਂ ਫਿਰ ਉਹ ਪੰਜ ਸੌ ਗ੍ਰਾਮ ਕਰ ਦਿਓ, ਕਿਉਂਕਿ ਪਾਣੀ ਘੱਟ ਹੋਣ ਦੇ ਨਾਲ ਪੱਤਿਆਂ ਦਾ ਨੁਕਸਾਨ ਜਿਹੜਾ ਹੋ ਸਕਦਾ। ਜ਼ਿੰਕ ਸਲਫੇਟ ਅਤੇ ਮੈਗਨੀਜ਼ ਸਲਫੇਟ ਕਰਕੇ ਜਿਹੜੀ ਸਿੱਧੀ ਸਪਰੇਅ ਜਦੋਂ ਆਪਾਂ ਪੱਤਿਆਂ ਤੇ ਕਰਦੇ ਹਾਂ ਤਾਂ ਪੱਤਿਆਂ ਦੇ ਵਿੱਚ ਟੌਕਸੀਸਿਟੀ ਆ ਸਕਦੀ ਆ, ਪੱਤੇ ਜਿਹੜੇ ਉੱਪਰੋਂ ਮੱਚ ਜਾਂਦੇ ਨੇ। ਤੇ ਇਸ ਵਾਸਤੇ ਆਪਾਂ ਨੇ ਪੰਜ ਸੌ ਗ੍ਰਾਮ ਕਲੀ ਚੂਨਾ ਲੈਣਾ, ਇਹਨੂੰ ਦਸ ਲੀਟਰ ਪਾਣੀ ਦੇ ਵਿੱਚ ਘੋਲ ਲੈਣਾ। ਇੱਕ ਰਾਤ ਪਹਿਲਾਂ ਦਸ ਲੀਟਰ ਪਾਣੀ ਦੇ ਵਿੱਚ ਕਿਸੇ ਵੱਡੇ ਭਾਂਡੇ ਦੇ ਵਿੱਚ ਕਲੀ ਨੂੰ ਘੋਲ ਲਓ, ਪੰਜ ਸੌ ਗ੍ਰਾਮ ਕਲੀ ਨੂੰ, ਤੇ ਇੱਕ ਘੋਲ ਕੇ ਉਹਨੂੰ ਰੱਖ ਦਿਓ ਰਾਤ ਨੂੰ। ਸੁਬਾਹ ਨੂੰ ਇਹਦਾ ਜਿਹੜਾ ਦਸ ਲੀਟਰ ਪਾਣੀ ਉਹ ਨਿਤਾਰ ਲੈਣਾ, ਜਿਹੜਾ ਥੱਲੇ ਵਾਲਾ ਉਹ ਸਿੱਟ ਦਿਓ, ਪਾਊਡਰ ਜਿਹੜਾ ਕਲੀ ਜੀ ਆ, ਪਾਣੀ ਪਾਣੀ ਆਪਾਂ ਰੱਖ ਲੈਣਾ। ਤੇ ਉਹਨੂੰ manganese sulphate, zinc sulphate, urea ਆਦਿ ਦੇ ਵਿੱਚ ਰਲਾ ਕੇ ਉਹਦੀ ਆਪਾਂ ਸਪਰੇਅ ਇੱਕ ਕਿੱਲੇ ਦੇ ਉੱਤੇ ਕਰ ਦੇਣੀ ਆ। ਇੱਕ ਗੱਲ ਯਾਦ ਰੱਖਿਓ, ਮੈਗਨੀਜ਼ ਸਲਫੇਟ ਅਤੇ ਜ਼ਿੰਕ ਯੂਰੀਆ ਅਲੱਗ-ਅਲੱਗ ਬਾਲਟੀਆਂ ਦੇ ਵਿੱਚ ਅਲੱਗ-ਅਲੱਗ ਘੋਲਿਓ।
ਤੇ ਹਰ ਇੱਕ ਬਾਲਟੀ ਦੇ ਵਿੱਚੋਂ ਇੱਕ ਇੱਕ ਲੀਟਰ ਜਿਹੜਾ ਢੋਲੀ ਦੇ ਵਿੱਚ ਪਾ ਕੇ ਉਹਦੀ ਤੁਸੀਂ ਸਪਰੇਅ ਕਰ ਦੇਣੀ ਹੈ। ਸਾਰੀਆਂ ਚੀਜ਼ਾਂ ਇੱਕੋ ਵਾਰੀ ਇਕੱਠੀਆਂ ਨਾ ਕਰ ਦਿਓ, ਇਕੱਠੀਆਂ ਹੀ ਨਾ ਘੋਲਿਓ। ਤਾਂ ਇਹਨਾਂ ਤੱਤਾਂ ਦੀ ਸਪਰੇਅ, ਇੱਕ ਸਪਰੇਅ ਆ ਜਿਹੜੀ ਪੈਂਤੀ ਦਿਨ ਦੀ ਫਸਲ ਦੇ ਉੱਤੇ ਤੁਸੀਂ ਲਗਭਗ ਕਰਦੇ ਹੋ ਤਾਂ ਫਸਲ ਦਿਨਾਂ ਦੇ ਵਿੱਚ ਹੀ ਤੁਹਾਨੂੰ ਦਿਖਾਊਗੀ, ਰੰਗ ਦਿਖਾਊ, ਹਰੀ ਭਰੀ ਹੋ ਜੂ। ਪੱਤਿਆਂ ਦੇ ਰਾਹੀਂ ਖੁਰਾਕ ਇਨਸਟੈਂਟ ਕੰਮ ਕਰਦੀ ਹੈ ਅਤੇ ਬੂਟੇ ਨੇ ਜੜ੍ਹਾਂ ਦੇ ਰਾਹੀਂ ਵੀ ਖੁਰਾਕ ਲੈਣੀ ਸ਼ੁਰੂ ਕਰ ਦੇਣੀ ਹੈ, ਕਿਉਂਕਿ ਕੁਝ ਦਿਨਾਂ ਦੇ ਬਾਅਦ ਜ਼ਮੀਨ ਆਪਣੀ ਬੱਤਰ ਆ ਜਾਂਦੀ ਹੈ ਤੇ ਬੂਟਾ ਜ਼ਮੀਨ ਦੇ ਵਿੱਚੋਂ ਵੀ ਜਿਹੜੀ ਖੁਰਾਕ ਲੈਣੀ ਸ਼ੁਰੂ ਕਰ ਦਿੰਦਾ ਅਤੇ ਫਸਲ ਬਹੁਤ ਵਧੀਆ ਤਰੀਕੇ ਦੇ ਨਾਲ ਉਠਾ ਕਰਦੀ ਹੈ, ਬਹੁਤ ਵਧੀਆ ਫੁਟਾਰਾ ਜਿਹੜਾ ਫਸਲ ਦਾ ਹੋ ਜਾਂਦਾ। ਇੱਕ ਸਪਰੇਅ ਦੀ ਪੈਂਤੀ ਦਿਨ ਤੇ ਇੱਕ ਦੂਸਰੀ ਸਪਰੇਅ ਹੋਰ ਆਪਾਂ ਪੰਦਰਾਂ ਦਿਨ ਬਾਅਦ ਦੁਹਰਾ ਸਕਦੇ ਹਾਂ, ਜਿਸ ਨਾਲ ਰਿਜ਼ਲਟ ਬਹੁਤ ਵਧੀਆ ਮਿਲਣਗੇ। ਬੂਟੇ ਦੀ ਜਿਹੜੀ ਟਿਲਰਿੰਗ ਵਾਸਤੇ ਇਹ ਸਭ ਤੋਂ ਵਧੀਆ ਬੂਸਟਰ ਹੈ। ਇਸ ਦੇ ਨਾਲੋਂ ਬਾਜ਼ਾਰ ਦੇ ਵਿੱਚ ਕੋਈ ਵੀ ਪ੍ਰੋਡਕਟ ਤੁਹਾਨੂੰ ਵਧੀਆ ਨਹੀਂ ਮਿਲ ਸਕਦਾ, ਕਿਉਂਕਿ ਜੋ ਕੋਈ ਪ੍ਰੋਡਕਟ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਵਰਤਾਂਗੇ, ਪਾਵਾਂਗੇ, ਉਹਨਾਂ ਦੇ ਵਿੱਚ ਜ਼ਰੂਰਤ ਦੇ ਜਿਹੜੇ ਤੱਤ ਨੇ ਉਹ ਬੜੇ ਘੱਟ ਹੁੰਦੇ ਨੇ, ਥੋੜ੍ਹੀ ਮਾਤਰਾ 'ਚ ਹੁੰਦੇ ਨੇ। ਬਾਕੀ ਦੇ ਦੂਸਰੇ ਤੱਤ ਵੀ ਹੁੰਦੇ ਉਹਦੇ 'ਚ ਐਡ ਕੀਤੇ ਜਾਂਦੇ ਆ, ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਆਪਣੀ 'ਚ ਅਕਸਰ ਘਾਟ ਨਹੀਂ ਹੁੰਦੀ। ਜ਼ਮੀਨਾਂ ਦੇ ਵਿੱਚ ਜ਼ਿਆਦਾਤਰ ਘਾਟ ਨਾਈਟ੍ਰੋਜਨ, ਫਾਸਫੋਰਸ ਹੈ, ਪੋਟਾਸ਼, ਮੈਗਨੀਜ਼ ਸਲਫੇਟ ਹੈ ਜਾਂ ਜ਼ਿੰਕ ਸਲਫੇਟ ਦੀ ਘਾਟ ਆਉਂਦੀ ਹੈ। ਕੁਝ ਜ਼ਮੀਨਾਂ ਦੇ ਵਿੱਚ ਮੈਗਨੀਸ਼ੀਅਮ ਦੀ ਘਾਟ ਆਉਂਦੀ ਹੈ ਤੇ ਬਾਕੀ ਸਾਰੇ ਤੱਤ ਜਿਹੜੇ ਜ਼ਮੀਨ ਦੇ ਵਿੱਚ ਉਹਨਾਂ ਤੱਤਾਂ ਦੀ ਦੂਸਰਿਆਂ ਦੀ ਘਾਟ ਨਹੀਂ ਆਉਂਦੀ। ਤੇ ਇਹ ਸਪਰੇਅ ਵਿੱਚ ਇਹ ਜਿਹੜੇ ਸਾਰੇ ਤੱਤ, ਜ਼ਰੂਰੀ ਤੱਤ ਪੂਰੀ ਮਾਤਰਾ ਦੇ ਵਿੱਚ ਬੂਟੇ ਨੂੰ ਮਿਲ ਜਾਂਦੇ ਨੇ ਅਤੇ ਬੂਟੇ ਨੂੰ ਸਿੱਧੇ ਤੌਰ ਤੇ ਮਿਲ ਜਾਂਦੇ ਨੇ। ਬੂਟਾ ਬਹੁਤ ਜਲਦੀ ਨਾਲ ਵਾਧਾ ਜਿਹੜਾ ਸ਼ੁਰੂ ਕਰ ਦਿੰਦਾ। ਤਾਂ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਹੋਰ ਦੂਸਰੇ ਸੱਜਣਾ ਮਿੱਤਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤਾਂ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।